ਟੀਵੀ ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਯੂਪੀ ਦੀ ਪੁਲਿਸ ਪਹੁੰਚੀ ਹੈ ਤੇ ਢੋਲ ਢਮੱਕਿਆਂ ਦੇ ਨਾਲ ਇੱਕ ਅ, ਮੁੰਡੇ ਦੇ ਘਰ ਪਹੁੰਚੀ ਹੈ ਜਿਸ ਨੇ ਚੋਰੀ ਕੀਤੀ ਸੀ। ਇੱਕ ਬ੍ਰਿੰਦਾਵਨ ਦੇ ਵਿੱਚ ਇੱਕ ਪੁਜਾਰੀ ਦੇ ਘਰ ਦੇ ਵਿੱਚ ਚੋਰੀ ਕਰਕੇ ਫਰਾਰ ਹੋ ਗਿਆ ਸੀ, ਉੱਥੋਂ ਜੇਵਰਾਤ ਲੈ ਗਿਆ ਸੀ, ਜਿਸ ਦੇ ਬਾਅਦ ਹੁਣ ਯੂਪੀ ਦੀ ਪੁਲਿਸ ਪਹੁੰਚੀ ਹੈ। ਢੋਲ ਢਮੱਕਿਆਂ ਦੇ ਨਾਲ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਜਿਸ ਦੇ ਬਾਅਦ ਪੂਰਾ ਮੁਹੱਲਾ ਇਕੱਠਾ ਹੋ ਗਿਆ, ਦੇਖਣ ਲੱਗ ਗਿਆ। ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਘਰ ਦੇ ਬਾਹਰ ਜਿਹੜੇ ਆ ਨੋਟਿਸ ਤੱਕ ਵੀ ਚਿਪਕਾਏ ਗਏ ਤੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ, ਜੇਕਰ ਅ, ਜਿਹੜਾ ਆ ਇਹ ਨੌਜਵਾਨ ਨੇ ਆਪਣੀ ਗ੍ਰਿਫਤਾਰੀ ਨਾ ਦਿੱਤੀ ਤਾਂ ਇਸ ਦੇ ਘਰ ਦੀ ਕੁਰਕੀ ਕੀਤੀ ਜਾਵੇਗੀ। ਤਾਂ ਚੋਰੀ ਕਰਨ ਦੇ ਬਾਅਦ ਇਹ ਚੋਰ ਜਿਹੜਾ ਆ ਫਰਾਰ ਹੋ ਗਿਆ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ। ਤਾਂ ਉਸ ਦੇ ਬਾਅਦ ਲਗਾਤਾਰ ਅ, ਪੁਲਿਸ ਨੇ ਜਿਹੜਾ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ, ਤਾਂ ਉਸ ਦੇ ਬਾਅਦ ਲਗਾਤਾਰ ਭਗੌੜਾ ਦੱਸਿਆ ਜਾ ਰਿਹਾ ਸੀਗਾ, ਕਿਤੋਂ ਵੀ ਹਜੇ ਤੱਕ ਨਹੀਂ ਮਿਲਿਆ, ਜਿਸ ਦੇ ਬਾਅਦ ਹੁਣ ਯੂਪੀ ਪੁਲਿਸ ਪਹੁੰਚੀ ਹੈ ਅੰਮ੍ਰਿਤਸਰ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ ਕਿ ਅ, ਢੋਲ ਅ, ਜਿਹੜੇ ਆ ਉਹ ਵਜਾਏ ਜਾ ਰਹੇ ਨੇ। ਢੋਲ ਵਜਾ ਕੇ ਘਰ ਦੇ ਸਾਹਮਣੇ ਨਾਲ ਹੀ ਸਾਰਿਆਂ ਨੂੰ ਦੱਸਿਆ ਜਾ ਰਿਹਾ, ਪੂਰਾ ਮੁਹੱਲਾ ਇਕੱਠਾ ਹੋਇਆ ਵਾ ਤੇ ਅ, ਨੋਟਿਸ ਚਿਪਕਾਇਆ ਗਿਆ ਘਰ ਦੇ ਬਾਹਰ, ਜੇਕਰ ਅ, ਉਸਨੇ ਆਪਣੀ ਗ੍ਰਿਫਤਾਰੀ ਨਾ ਦਿੱਤੀ। ਸਨੀ ਨਾਂ ਦਾ ਇਹ ਅ, ਮੁੰਡਾ ਸੀਗਾ, ਜਿਸ ਦੇ ਜੇਕਰ ਇਸਨੇ ਗ੍ਰਿਫਤਾਰੀ ਨਾ ਦਿੱਤੀ, ਪੁਲਿਸ ਨੇ ਕਿਹਾ, ਤਾਂ ਇਸ ਦਾ ਪੂਰਾ ਘਰ ਜਿਹੜਾ ਹੈ ਕੁਰਕ ਕਰ ਲਿਆ ਜਾਵੇਗਾ। ਤਾਂ ਚੋਰੀ ਕਰਕੇ ਫਰਾਰ ਹੋ ਗਿਆ ਸੀਗਾ, ਇੱਕ ਬ੍ਰਿੰਦਾਵਨ ਦੇ ਵਿੱਚ ਗਿਆ ਸੀ, ਉੱਥੇ ਇੱਕ ਅਮ, ਅ, ਜਿਹੜਾ ਹੈ ਪੁਜਾਰੀ ਦੇ ਘਰ ਦੇ ਵਿੱਚ ਇਸਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦੇ ਬਾਅਦ ਅ, ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਇਸ ਦੇ ਉੱਤੇ ਕਾਰਵਾਈ ਕੀਤੀ ਸੀ। ਪੁਲਿਸ ਨੇ ਮਾਮਲਾ ਦਰਜ ਕੀਤਾ, ਅ, ਕਾਰਵਾਈ ਕੀਤੀ, ਤਾਂ ਉਸ ਦੇ ਬਾਅਦ ਇਹ ਭਗੌੜਾ ਹੋ ਗਿਆ, ਇਹ ਉੱਥੋਂ ਭੱਜ ਗਿਆ। ਪੁਲਿਸ ਨੇ ਭਗੌੜਾ ਕਰਾਰ ਦਿੱਤਾ ਤੇ ਲਗਾਤਾਰ ਪਿਛਲੇ ਸੱਤ ਮਹੀਨਿਆਂ ਤੋਂ ਪੁਲਿਸ ਇਸ ਨੂੰ ਲੱਭ ਰਹੀ ਹੈ, ਪਰ ਇਸ ਦਾ ਪਤਾ ਨਹੀਂ ਲੱਗ ਰਿਹਾ। ਤਾਂ ਹੁਣ ਉਸ ਦੇ ਘਰ ਤੱਕ ਪੁਲਿਸ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਤਸਵੀਰ ਤੁਸੀਂ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਢੋਲ ਵਜਾਏ ਜਾ ਰਹੇ ਨੇ। ਤਾਂ ਇੱਕ ਵਾਰ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ, ਜਿੱਥੇ ਪੂਰੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਨਾਲ ਪੰਜਾਬ ਪੁਲਿਸ ਵੀ ਮੌਜੂਦ ਆ। ਦੂਸਰੇ ਪਾਸੇ ਅ, ਢੋਲ ਵਜਾਉਣ ਦੀਆਂ ਤਸਵੀਰਾਂ, ਮੁਹੱਲਾ ਇਕੱਠੇ ਹੋਣ ਦੀਆਂ ਤਸਵੀਰਾਂ, ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਚੱਲਦੇ ਹਾਂ।
यूपी के मुकदमा अपराध संख्या दो सौ तिरानवे बटा तेईस धारा तीन सौ चौरासी चार सौ चौवन का मुलजिम है को इसके पूर्व में माननीय न्यायालय द्वारा एन बी डब्ल्यू जारी किया जा चुके हैं। आज हम माननीय न्यायालय सी जे मथुरा के आदेश के अनुपालन में इसकी बयासी उद्घोषणा की कार्रवाई हेतु उपस्थित आए हैं। अभियुक्त ना तो पुलिस के पास आ रहा है और ना ही कोर्ट में हाजिर हो रहा है। अग्रिम कार्रवाई कुर्की की की जाएगी। अगर समय से मुलजिम कोर्ट में हाजिर नहीं हुआ, पुलिस के पास नहीं गया, गिरफ्तार नहीं हुआ, तो इस मकान की कुर्की की जाएगी।